ਪੁਨਰ ਸੁਰਜੀਤ ਅਕਾਲੀਦਲ ਨੂੰ ਲੱਗਿਆ ਵੱਡਾ ਝਟਕਾ। ਪੁਨਰ ਸੁਰਜੀਤ ਅਕਾਲੀਦਲ ਦਾ ਸੀਨੀਅਰ ਲੀਡਰ ਤੇ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ Prem Singh ਚੰਦੂਮਾਜਰਾ ਅਕਾਲੀਦਲ ਵਿੱਚ ਕਰਨ ਜਾ ਰਹੇ ਨੇ ਵਾਪਸੀ, ਜੋ ਅੱਜ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਜੱਫੀ ਪਾਵਾਂਗੇ ਤੇ ਅਸੀਂ ਅਕਾਲੀਦਲ ਨੂੰ ਮਜ਼ਬੂਤ ਕਰਾਂਗੇ, ਜੋ Prem Singh ਚੰਦੂਮਾਜਰਾ ਦਾ ਇਹ ਪਹਿਲਾ ਬਿਆਨ ਆਇਆ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀਦਲ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਜਿਸ ਦਿਨ ਤੋਂ ਜ਼ਮਾਨਤ ਤੇ ਬਾਹਰ ਆਏ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀਦਲ ਨੂੰ ਇੱਕ ਕਰਨ ਲਈ ਜੋ ਆਪਣਾ ਪਹਿਲਾ ਬਿਆਨ ਦਿੱਤਾ ਸੀ, ਜਿਸ ਦੇ ਉੱਪਰ ਉਹਨਾਂ ਨੇ ਸਾਰੇ ਹੀ ਲੀਡਰਾਂ ਨੂੰ ਅਪੀਲ ਕੀਤੀ ਕਿ ਮੈਂ ਸਾਰਿਆਂ ਨੂੰ ਇਕੱਠਾ ਕਰਾਂਗਾ, ਸਾਰਿਆਂ ਦੇ ਘਰ ਨੰਗੇ ਪੈਰੀਂ ਜਾ ਕੇ ਉਹਨਾਂ ਨੂੰ ਮਨਾਵਾਂਗਾ। ਸਾਰੇ ਹੀ ਲੀਡਰਾਂ ਨੇ ਜੋ ਪੁਨਰ ਸੁਰਜੀਤ ਦੇ ਨੇ, ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦਾ ਸਵਾਗਤ ਕੀਤਾ ਇਸ ਬਿਆਨ ਦਾ। ਜੋ ਵੱਖ-ਵੱਖ ਲੀਡਰਾਂ ਨੇ ਆਪਣੇ ਬਿਆਨ ਦਿੱਤੇ, ਪ੍ਰੋਫੈਸਰ Prem Singh ਚੰਦੂਮਾਜਰਾ ਨੇ ਤਾਂ ਅੱਜ ਇੱਕੋ ਗੱਲ ਕਰਕੇ ਨਿਬੇੜ ਦਿੱਤਾ ਕਿ ਅਸੀਂ ਅਕਾਲੀਦਲ ਦੇ ਹੀ ਸਰਗਰਮ ਲੀਡਰ ਹਾਂ ਤੇ ਅਕਾਲੀਦਲ ਨਾਲੋਂ ਕਦੇ ਵੱਖ ਨਹੀਂ ਹੋਏ। ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਜੱਫੀ ਪਾਵਾਂਗੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੋ ਚੰਦੂਮਾਜਰਾ ਨੇ ਅੱਜ ਖੁਦ ਹੁੰਗਾਰਾ ਦੇ ਦਿੱਤਾ ਹੈ ਅਕਾਲੀਦਲ ਵਿੱਚ ਵਾਪਸ ਜਾਣ ਦਾ। ਜੋ ਚੰਦੂਮਾਜਰਾ ਦੇ ਇਸ ਬਿਆਨ ਨਾਲ ਅਕਾਲੀਦਲ ਖੇਮੇ ਵਿੱਚ ਵੱਡੀ ਹਲਚਲ ਮਚ ਗਈ ਹੈ। ਅਕਾਲੀਦਲ ਖੇਮੇ ਦੇ ਵਿੱਚ ਚੰਦੂਮਾਜਰਾ ਦਾ ਬਹੁਤ ਵੱਡਾ ਰੋਲ ਹੈ, ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਬੈਠਦੇ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਕਈ ਵਾਰ ਚੰਦੂਮਾਜਰਾ ਦੇ ਨਾਲ ਸੰਪਰਕ ਸਾਧਿਆ ਗਿਆ ਕਿ ਚੰਦੂਮਾਜਰਾ ਸਾਹਿਬ ਜਿਹੜੇ ਕਿ ਆਪ ਖੁਦ ਫੈਸਲੇ ਲੈਂਦੇ ਸੀ ਪਾਰਟੀ ਦੇ ਵਿੱਚ ਔਰ ਸ਼੍ਰੋਮਣੀ ਅਕਾਲੀਦਲ ਵਿੱਚ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ, ਉਹਨਾਂ ਦਾ ਬਹੁਤ ਵੱਡਾ ਨਾਮ ਸੀ। ਚੰਦੂਮਾਜਰਾ ਖੁਦ ਜਿਹੜੇ ਕਿ ਪੁਨਰ ਸੁਰਜੀਤ ਅਕਾਲੀਦਲ ਨਾਲ ਜੁੜ ਗਏ, ਜਦੋਂ ਲੋਕ ਸਭਾ ਚੋਣਾਂ ਸਮੇਂ ਉਹਨਾਂ ਨੂੰ ਟਿਕਟ ਦਿੱਤੀ ਗਈ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤਾਂ ਉਹ ਚੋਣ ਦੇ ਵਿੱਚ ਹਾਰ ਜਾਂਦੇ ਨੇ। ਉਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੁੰਦੇ ਨੇ ਔਰ ਉਹੀ ਸੁਖਬੀਰ ਸਿੰਘ ਬਾਦਲ ਨੂੰ ਬੀਜੇਪੀ ਨਾਲ ਗੱਠਜੋੜ ਕਰਨ ਦੀ ਗੱਲ ਕਰਦੇ ਨੇ, ਪਰ ਬੀਜੇਪੀ ਨਾਲ ਗੱਠਜੋੜ ਕਈ ਮੁੱਦਿਆਂ ਦੇ ਉੱਪਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਕੀਤਾ। ਜੋ ਚੰਦੂਮਾਜਰਾ ਇਸੇ ਗੱਲ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨਾਲੋਂ ਅਲੱਗ ਹੋ ਗਏ ਤੇ ਪੁਨਰ ਸੁਰਜੀਤ ਅਕਾਲੀਦਲ ਨਾਲ ਜੁੜ ਗਏ, ਪਰ ਉਹ ਪੁਨਰ ਸੁਰਜੀਤ ਅਕਾਲੀਦਲ ਦੇ ਵਿੱਚ ਉਹਨਾਂ ਨੇ ਭਰਤੀ ਜ਼ਰੂਰ ਕੀਤੀ, ਪਰ ਪੁਨਰ ਸੁਰਜੀਤ ਅਕਾਲੀਦਲ ਵਿੱਚ ਕਿਸੇ ਅਹੁਦੇ ਤੇ ਉਹ ਨਹੀਂ ਹੋਏ, ਜਿਸ ਨੂੰ ਲੈ ਕੇ ਅੱਜ ਪ੍ਰੋਫੈਸਰ Prem Singh ਚੰਦੂਮਾਜਰਾ ਨੇ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਸਵਾਗਤ ਕਰਦਿਆਂ ਹੋਇਆਂ ਕਿਹਾ ਕਿ ਅਸੀਂ ਉਹਨਾਂ ਨੂੰ ਜੱਫੀ ਪਾਵਾਂਗੇ ਜੇਕਰ ਉਹ ਨੰਗੇ ਪੈਰੀਂ ਚੱਲ ਕੇ ਸਾਡੇ ਘਰ ਆਉਣਗੇ ਤਾਂ। ਸੋ ਸ਼੍ਰੋਮਣੀ ਅਕਾਲੀਦਲ ਦੇ ਵਿੱਚ ਏਕਤਾ ਨੂੰ ਲੈ ਕੇ ਬਹੁਤ ਵੱਡਾ ਬਿਆਨ ਹੈ। ਬਿਕਰਮ ਸਿੰਘ ਮਜੀਠੀਆ ਨਾਰਾਜ਼ ਆਗੂਆਂ ਨੂੰ ਮਨਾਉਣ ਲਈ ਨੰਗੇ ਪੈਰੀਂ ਜਾਣ ਦੀ ਗੱਲ ਕਰ ਰਹੇ ਹਨ। ਦੂਜੇ ਪਾਸੇ ਸਾਰੇ ਹੀ ਬਾਗੀ ਧੜੇ ਦੇ ਨਾਰਾਜ਼ ਆਗੂਆਂ ਨੇ ਹੁੰਗਾਰਾ ਦਿੰਦਿਆਂ ਆਪੋ ਆਪਣੇ ਪ੍ਰਤੀਕਿਰਿਆ ਦਿੱਤੀ ਹੈ। Prem Singh ਚੰਦੂਮਾਜਰਾ ਅਤੇ ਮਜੀਠੀਆ ਦੇ ਬਿਆਨਾਂ ਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਨੂੰ ਸਵਾਗਤ ਕਰਨਗੇ, ਅੱਗੋਂ ਲੈਣ ਵਾਸਤੇ ਜਾਣਗੇ ਜੇਕਰ ਬਿਕਰਮ ਸਿੰਘ ਮਜੀਠੀਆ ਚੰਦੂਮਾਜਰਾ ਦੇ ਘਰ ਵਾਲੇ ਪਾਸੇ ਆਉਣਗੇ ਤਾਂ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਫਿਲਹਾਲ ਏਕੇ ਦੀ ਇਹ ਗੱਲਾਂ ਸਿਰਫ ਹਵਾ ਹਵਾਈ ਹਨ ਅਤੇ ਜ਼ਮੀਨੀ ਪੱਧਰ ਤੇ ਅਜੇ ਕੁਝ ਵੀ ਸਪਸ਼ਟ ਨਹੀਂ ਹੈ।
ਚੰਦੂਮਾਜਰਾ ਜੋ ਲੰਮਾ ਸਮਾਂ ਪਾਰਟੀ ਦੇ ਅਹਿਮ ਅਹੁਦਿਆਂ ਤੇ ਰਹੇ ਹਨ, ਫਿਲਹਾਲ ਮੌਜੂਦਾ ਹਾਈ ਕਮਾਂਡ ਤੋਂ ਦੂਰੀ ਬਣਾ ਕੇ ਉਹ ਚੱਲ ਰਹੇ ਹਨ। ਸੋ ਦੂਸਰੇ ਪਾਸੇ ਮਨਪ੍ਰੀਤ ਸਿੰਘ ਇਯਾਲੀ ਦੇ ਵੱਲੋਂ ਵੀ ਅੱਜ ਅਜਿਹੀ ਨਸੀਹਤ ਦਿੱਤੀ ਗਈ ਹੈ। ਮਨਪ੍ਰੀਤ ਸਿੰਘ ਇਯਾਲੀ ਨੇ ਪਾਰਟੀ ਦੇ ਅੰਦਰੂਨੀ ਸੰਕਟ ਤੇ ਖੁੱਲ੍ਹ ਕੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਆਗੂ ਜਾਂ ਵਰਕਰ ਦੀ ਨਾਰਾਜ਼ਗੀ ਸ਼੍ਰੋਮਣੀ ਅਕਾਲੀਦਲ ਪਾਰਟੀ ਨਾਲ ਨਹੀਂ ਹੈ, ਸਗੋਂ ਮੌਜੂਦਾ ਲੀਡਰਸ਼ਿਪ ਨਾਲ ਹੈ। ਉਹਨਾਂ ਦਾ ਸਿੱਧਾ ਨਿਸ਼ਾਨਾ ਜੋ ਲੀਡਰਸ਼ਿਪ ਵਿੱਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਹੈ, ਉਹ ਨਹੀਂ ਹੈ। ਇਯਾਲੀ ਦਾ ਇਸ਼ਾਰਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਅਤੇ ਪਾਰਟੀ ਦੇ ਕੰਮਾਂ ਦੇ ਤਰੀਕੇ ਵੱਲੋਂ ਮੰਨਿਆ ਜਾ ਰਿਹਾ ਸੀ। ਸੋ ਸ਼੍ਰੋਮਣੀ ਅਕਾਲੀਦਲ ਬਾਦਲ ਦੇ ਵਿੱਚ ਵਾਪਸੀ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਹੁਣ ਕਿੰਨੇ ਸਫਲ ਹੋਣਗੇ, ਸਾਰਿਆਂ ਨੂੰ ਵਾਪਸ ਲੈ ਆਉਣਗੇ, ਜਾਂ ਬਿਕਰਮ ਸਿੰਘ ਮਜੀਠੀਆ ਸਿਰਫ ਹਵਾ ਹਵਾ ਦੇ ਵਿੱਚ ਗੱਲਾਂ ਕਰ ਰਹੇ ਨੇ? ਜੋ ਨੰਗੇ ਪੈਰੀ ਜਾਣਗੇ ਉਹਨਾਂ ਲੀਡਰਾਂ ਦੇ ਘਰ ਤਾਂ ਉਹ ਸਵਾਗਤ ਕਰਨ ਵਾਸਤੇ ਆਗੂ ਖੜੇ ਨੇ, ਜੋ ਪ੍ਰੋਫੈਸਰ Prem singh ਚੰਦੂਮਾਜਰਾ ਨੇ ਅੱਜ ਇਹ ਵੱਡਾ ਬਿਆਨ ਦਿੱਤਾ ਹੈ।